ਜ਼ਿਲ੍ਹਾ ਜਲੰਧਰ ਦਿਹਾਤੀ ਦੇ S S P Harkamal Singh Khakh, D S P traffic Manjeet Singh Rana, D S P Phillaur Sarwan Singh ਵੱਲ ਦੇ ਨਿਰਦੇਸ਼ਾਂ ਤੇ ਟ੍ਰੈਫਿਕ ਪੁਲਿਸ ਦੇ ਇੰਚਾਰਜ ਰਾਮ ਸਿੰਘ, ਥਾਣੇਦਾਰ ਗੁਰਨਾਮ ਸਿੰਘ, ਥਾਣੇ ਜਸਪਾਲ ਵੱਲੋਂ ਹਰੀਪੁਰ ਖਾਲਸਾ ਦੇ ਫਾਟਕਾਂ ਤੇ ਵਿਸ਼ੇਸ਼ ਨਾਕਾਬੰਦੀ ਕਰਕੇ ਵਾਹਨ ਚਾਲਕਾਂ ਦੇ ਚਲਾਨ ਕੀਤੇ। ਵੇਖਣ ਯੋਗ ਗੱਲ ਉਸ ਵੇਲੇ ਮਿਲੀ ਜਦੋਂ ਮੋਟਰਸਾਈਕਲ ਸਵਾਰ ਖੇਤਾਂ ਦੇ ਵੱਲ ਮੁੜ ਗਏ। ਪੁਲਿਸ ਨੇ ਪਿੱਛਾ ਕਰਕੇ ਤਿੰਨ ਮੋਟਰਸਾਈਕਲ ਸਵਾਰਾਂ ਨੂੰ ਫੜਿਆ, ਜਿਸ ਦੇ ਵਿੱਚ ਪੇਪਰ ਹੋਣ ਕਰਕੇ ਉਹਨਾਂ ਦੇ ਮੋਟਰਸਾਈਕਲਾਂ ਦੇ ਚਲਾਨ ਕੀਤੇ ਗਏ ਤੇ ਕਈ ਬੌਂਡ ਕੀਤੇ ਗਏ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਟ੍ਰੈਫਿਕ ਇੰਚਾਰਜ ਰਾਮ ਸਿੰਘ ਇੰਸਪੈਕਟਰ ਨੇ ਦੱਸਿਆ ਕਿ ਛੇ ਮੋਟਰਸਾਈਕਲ ਬੌਂਡ ਕੀਤੇ ਗਏ ਹਨ ਤੇ ਧੜਾ ਧੜ ਚਲਾਨ ਕੀਤੇ ਹਨ। ਉਹਨਾਂ ਨੇ ਵਾਹਨ ਚਾਲਕਾਂ ਨੂੰ ਅਪੀਲ ਕੀਤੀ, ਜੇਕਰ ਕੋਈ ਵਾਹਨ ਚਾਲਕ ਬਿਨਾਂ ਪੇਪਰ, ਬੜੇ ਬੜੇ ਸਲਾਂਸਰ ਤੇ ਪਟਾਕੇ ਵਜਾਉਣ ਵਾਲੇ ਜਾਂ ਪ੍ਰੈਸ਼ਰ ਲਗਾਉਣਗੇ, ਉਸ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਕੈਮਰਾਮੈਨ ਅਜੇ ਸਿੰਘ ਨਾਗੀ ਨਾਲ ਗੁਰਸ਼ਨ ਸਿੰਘ ਨਾਗੀ, ਮਨਪ੍ਰੀਤ ਸਿੰਘ ਮਜਾਰਾ ਰਾਜਾ ਸਾਹਿਬ ਦੀ Doaba news 24 shan ਲਈ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਸਾਈਨ ਕਰਦੇ ਜੀ, ਸਾਈਨ।
ਤੇ ਦੂਜਾ ਕਮਰਸ਼ੀਅਲ ਪੱਚੀ ਹਜ਼ਾਰ ਫਾਈਨ ਹੈ। ਗਰੀਬ ਗਰੂਪ ਕੋਈ ਨਹੀਂ, ਮੈਂ ਤੁਹਾਨੂੰ ਦੱਸਤਾ। ਚਲੋ ਜੇ ਮੌਕੇ ਤੇ ਹੈਗਾ ਹੁਣੇ ਕਰ ਦੇਣਾ ਪੰਜ ਸੌ ਵਾਲਾ। ਚਲੋ।
ਮਾਝੇ ਵੱਲ ਜਾਣਾ।
ਪੇਪਰ ਲਿਆਓ ਕਾਕਾ।
ਲਿਆ ਲਿਆ ਲਿਆ, ਸ਼ਾਬਾਸ਼। ਖਿੱਚ ਲੈ, ਖਿੱਚ ਲੈ। ਖੇਤਾਂ 'ਚ ਕਣਕ ਵਿੱਚ ਦੀ ਜਾਂਦੇ ਸਿੱਧੇ, ਕਣਕ ਵਿੱਚ ਖੇਤਾਂ 'ਚ। ਚਲੋ, ਬਦਮਾਸ਼ੀਆਂ ਕਰਦੇ ਤੁਸੀਂ। ਆਜੋ,
ਲਾਲ ਹਾਂ ਹੋਰ
ਕਰੋ ਕਰੋ।
ਗੱਡੀ ਦਾ।
ਹੋ ਗਈ ਫੋਟੋ ਭਾਜੀ?
ਹੋ ਗਈ, ਵੀਡੀਓ ਵੀ ਹੋ ਗਈ ਆ।
ਥੱਲੇ ਉਤਰੋ ਕਾਕਾ। ਹੋ ਗਈ ਜੀ।
ਤਰਸ ਖਾਇਆ ਥੋੜਾ ਜਿਹਾ, ਬੜੇ ਪਿਆਰ ਨਾਲ ਰੱਖਿਆ ਸੀ ਮੈਂ। ਵੱਡਾ ਅਫਸਰ ਹੈ ਭਾਜੀ।
ਮੈਂ ਕਿਹਾ ਵੀ ਸਿਆਪਾ ਥੋੜੀ ਜਿਹਾ ਪੁਲਿਸ ਦਾ ਭੈ। ਹਾਂ ਹਾਂ, ਸ਼ਾਬਾਸ਼, ਦੇਖ ਕੇ ਦੇਖ ਕੇ। ਖੈਰ ਵਿੱਚ ਫਸਾ ਗਾਂਹ ਕਰ ਮਾੜਾ ਜਿਹਾ।
ਇੱਕ ਮਿੰਟ ਰੁਕੋ।
ਹਾਂ, ਅੱਜ ਤੋਂ ਪਵਾ ਲੈਂਦੇ ਆ। ਮੈਂ ਇੰਸਪੈਕਟਰ ਰਾਮ ਸਿੰਘ, ਟ੍ਰੈਫਿਕ ਤੇ ਈਆਰਬੀ ਟੀਮਾਂ ਦਾ ਇੰਚਾਰਜ ਇੱਥੇ ਆਪਣਾ ਫਿਲੌਰ ਸਬ ਡਿਵੀਜ਼ਨ ਦੇ। ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਪ੍ਰੀਤ ਸਿੰਘ ਖੱਖ ਦੇ ਹੁਕਮਾਂ ਅਨੁਸਾਰ ਸਬ ਡਿਵੀਜ਼ਨ ਡੀਐਸਪੀ ਫਿਲੌਰ ਦੀ ਰਹਿਨੁਮਾਈ ਹੇਠ ਔਰ ਟ੍ਰੈਫਿਕ ਡੀਐਸਪੀ ਸਰਦਾਰ ਮਨਜੀਤ ਸਿੰਘ ਉਹਨਾਂ ਦੀ ਰਹਿਨੁਮਾਈ ਹੇਠ ਵੱਧ ਤੋਂ ਵੱਧ ਨਾਕੇ ਲਾ ਕੇ ਇਹ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਜੋ ਨੰਬਰ ਪਲੇਟ ਤੋਂ ਬਿਨਾਂ ਜਾਂ ਜਿਸ ਤਰ੍ਹਾਂ ਜਿਹੜਾ ਚਲਾਨ ਕੀਤੇ ਜਾ ਰਹੇ ਆ, ਜਾਂ ਹੁੱਲੜਬਾਜ਼ ਆ, ਜਿਹੜੇ ਹੁੱਲੜਬਾਜ਼ ਨੇ ਉਹਨਾਂ ਨੂੰ ਇਹ ਸਟੰਟ ਕਰਦੇ ਆ ਰੋਡਾਂ 'ਤੇ, ਉਹਨਾਂ ਨੂੰ ਰੋਕ ਕੇ ਚੈੱਕ ਕੀਤਾ ਜਾ ਰਿਹਾ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਆ।
ਤੁਸੀਂ ਹੁਣ ਤੱਕ ਕਿੰਨੇ ਚਲਾਨ ਕੀਤੇ, ਕਿੰਨੇ ਫੋਨ ਕੀਤੇ ਬਾਈ ਨੂੰ?
ਅੱਜ ਅਸੀਂ ਪੰਜ ਮੋਟਰਸਾਈਕਲ ਮੌਂਟ ਕਰ ਚੁੱਕੇ ਹਾਂ ਔਰ ਬਾਰਾਂ ਤੋਂ ਚੌਦਾਂ ਚਲਾਨ ਹੋ ਚੁੱਕੇ ਆ ਸਵੇਰ ਦੇ।
ਧੰਨਵਾਦ।